ਅਨੰਦਪੁਰ ਦਾ ਯੁੱਧ, ਜੰਗ ਦੇ ਮੈਦਾਨ ਵਿੱਚ ਮੋਢੇ ਤੇ ਮਸ਼ਕ ਪਾਈ ਸਿੰਘ ਦਸ਼ਮੇਸ਼ ਦਾ ਨਜ਼ਰ ਹੈ ਜੋ ਆ ਰਿਹਾ, ਆਪਣੇ ਪਰਾਏ ਦਾ ਹੈ ਫਰਕ ਮਿਟਾ ਰਿਹਾ। ਸਿੱਖਾਂ ਅਤੇ ਮੋਮਨਾਂ 'ਚ ਦਿਸੇ ਨਾ ਫਰਕ, ਉਹਨੂੰ ਧੰਨ ਸਿੱਖੀ ਪਾਣੀ ਦੋਹਾਂ ਧਿਰਾਂ ਨੂੰ ਪਿਲਾ ਰਿਹਾ। ਹਰ ਇੱਕ ਵਿੱਚ ਉਸਨੂੰ ਗੁਰੂ ਦਾ ਸਰੂਪ ਦਿਸੇ, ਤੂੰ ਹੀ ਵਹਿਲਿਆ ਹੈ ਇੱਕੋ ਰੱਟ ਲਾ ਰਿਹਾ। ਆਜੋ ਸੰਗਤ ਜੀ, ਤੁਹਾਨੂੰ ਅੱਜ ਗੁਰਦੁਆਰਾ ਮਹਿਦੀਆਣਾ ਸਾਹਿਬ ਦਾ ਇਤਿਹਾਸ ਦਿਖਾਈਏ ਜੀ। ਵੀਡੀਓ ਸ਼ੇਅਰ ਕਰੀ ਜਾਓ, ਸਪੋਰਟ ਕਰੋ ਜੀ। ਇੱਥੇ ਇੱਕ ਚਿੜੀਆ ਘਰ ਵੀ ਹੁੰਦਾ ਸੀ ਗੁਰਦੁਆਰਾ ਮਹਿਦੀਆਣਾ ਸਾਹਿਬ, ਉਹ ਇਹਨਾਂ ਨੇ ਹੁਣ ਇਸ ਟਾਈਮ ਬੰਦ ਕਰ ਦਿੱਤਾ ਜੀ।
ਉਧਰ ਵੀ ਹਟ ਕੇ, ਉਧਰ ਵੀ ਕੱਢਤੀ ਇਹਨਾਂ ਨੇ ਪਹਿਲੇ ਪਾਸੇ।
ਭਾਈ ਮਤੀ ਦਾਸ ਨੂੰ ਆਰਿਆਂ ਨਾਲ ਚਿਰਾਉਣ।
ਹਾਥੀ ਖੜਾ।
ਵਾਹਿਗੁਰੂ ਸਤਿਨਾਮ। ਸੰਗਤ ਜੀ, ਸਪੋਰਟ ਕਰੋ ਜੀ। ਅਜੇ ਕੈਮਰਾ ਲੈਣਾ ਅਗਲੇ ਹਫਤੇ, ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਆ ਫੋਨ ਦੇ ਵਿੱਚ, ਵੀਡੀਓ ਇੰਨੀ ਸਾਫ਼ ਨਹੀਂ ਬਣਦੀ, ਪਰ ਸਪੋਰਟ ਜ਼ਰੂਰ ਕਰੋ ਜੀ। ਮੀਰ ਮੰਨੂ ਦੇ ਜ਼ੁਲਮ ਅਤੇ ਸਿਦਕੀ ਸਿੰਘਣੀਆਂ। ਆਜੋ ਸੰਗਤ ਜੀ। ਜਿਗਰ ਦੇ ਟੋਟੇ ਜਨੇਜੇ ਤੇ ਟੰਗੇ ਹੋਏ, ਉਹ ਵਾਹਿਗੁਰੂ। ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕਰਨ ਲੱਗੇ ਆ ਜੀ। ਦੀ ਸਾਰੀ ਕਹਾਣੀ ਤੁਹਾਨੂੰ ਦਿਖਾਉਂਦੇ ਅੱਜ। ਵਾਹਿਗੁਰੂ। ਸੰਗਤ ਜੀ, ਕਮੈਂਟ 'ਚ ਵਾਹਿਗੁਰੂ ਲਿਖੋ ਜੀ। ਮਾਤਾ ਗੁਜਰੀ ਨੂੰ ਦੱਸਦੇ ਹੋਏ ਸ਼ਹੀਦੀ ਦੀ ਖਬਰ ਦੇਣ ਲੱਗੇ। ਦੇਖੋ ਸੰਗਤ ਜੀ, ਸਪੋਰਟ ਜ਼ਰੂਰ ਕਰੋ ਜੀ। ਅੱਜ ਘੱਟ ਤੋਂ ਘੱਟ ਵੀ ਦੋ ਹਜ਼ਾਰ ਸਬਸਕ੍ਰਾਈਬ ਪੂਰੇ ਹੋ ਜਾਣ। ਵਾਹਿਗੁਰੂ ਸਤਿਨਾਮ। ਭਾਈ ਦਿਆਲਾ ਸਿੰਘ ਜੀ, ਜਿਨ੍ਹਾਂ ਨੂੰ ਉਬਲਦੀ ਦੇਗ ਵਿੱਚ ਸ਼ਹੀਦ ਕਰਦੇ ਹੋਏ।
ਸਾਈਂ ਮਾਈ ਸਾਈਂ ਮੀਆਂ ਮੀਰ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਕੋਲੋਂ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ। ਸ਼ਹੀਦ ਕਰਤਾਰ ਸਿੰਘ ਸਰਾਭਾ।